ਪੰਜਾਬ ਦੇ ਸ਼ਹਿਰ ਲੁਧਿਆਣਾ ਦੇ ਨੇੜੇ sarabha ਪਿੰਡ ਤੋਂ kartarsingh sarabha, ਜਿਹੜਾ ਚੌਵੀ ਮਈ ਅਠਾਰਾਂ ਸੌ ਛਿਆਨਵੇਂ ਨੂੰ ਮਾਤਾ ਸਦਾ ਕੌਰ ਤੇ ਪਿਤਾ ਮੰਗਲ ਸਿੰਘ ਗਰੇਵਾਲ ਦੇ ਘਰ ਜਨਮ ਲੈ ਕੇ sarabha ਤੋਂ ਪੰਦਰਾਂ ਸਾਲ ਦੀ ਉਮਰ ਵਿੱਚ ਉਹ ਅਮਰੀਕਾ ਪੜ੍ਹਾਈ ਵਾਸਤੇ ਚਲਾ ਜਾਂਦਾ ਹੈ ਤੇ ਉੱਥੇ ਜਦੋਂ ਪੰਜਾਬੀਆਂ ਦੇ ਨਾਲ ਉੱਥੋਂ ਦੇ ਲੋਕਾਂ ਦਾ ਦੁਰਵਿਹਾਰ, ਅੰਗਰੇਜ਼ਾਂ ਦਾ ਦੁਰਵਿਹਾਰ ਦੇਖਦੇ ਨੇ ਤਾਂ ਅੰਦਰ ਇੱਕ ਜਨੂੰਨ ਉੱਠਦਾ ਹੈ ਤੇ ਉੱਨੀ ਸੌ ਤੇਰਾਂ ਦੇ ਵਿੱਚ ਉਹ ਗਦਰ ਪਾਰਟੀ ਦੇ ਨਾਲ ਬਾਬਾ ਸੋਹਣ ਸਿੰਘ ਭਕਨਾ ਤੇ ਜਵਾਲਾ ਸਿੰਘ ਨਾਲ ਸ਼ਾਮਲ ਹੋ ਕੇ ਗਦਰ ਅਖਬਾਰ ਦੇ ਵਿੱਚ ਆਰਟੀਕਲ ਵੀ ਦਿੰਦਾ ਹੈ ਤੇ ਦੋ ਸਾਲ ਦੀ ਜਦੋਜਹਿਦ ਤੋਂ ਬਾਅਦ ਉਹ ਭਾਰਤ ਵਾਪਸ ਪਰਤਦਾ ਹੈ ਤੇ ਪੰਜ ਮਹੀਨੇ ਇੱਥੇ ਉਹ ਆਜ਼ਾਦੀ ਦੀ ਲਹਿਰ ਵਾਸਤੇ ਜੋ ਅੰਗਰੇਜ਼ਾਂ ਦੇ ਨਾਲ ਉਹ ਆਪਣਾ ਜੋਸ਼ ਨਾਲ ਲੜਦਾ ਹੈ ਤੇ ਉਹਦੇ ਵਿੱਚ ਉਸਨੂੰ ਇੱਕ ਇਹ ਲਿਖਤ ਗੱਲ ਹੈ ਇਤਿਹਾਸਕ ਤੌਰ ਤੇ ਕਿ ਜਦੋਂ ਉਹਦੇ ਸਾਰੇ ਕਾਰਜਾਂ ਦੇ ਵਿੱਚ ਉਸਨੂੰ ਸਜ਼ਾ ਦਿੱਤੀ ਜਾਂਦੀ ਹੈ, ਅੰਗਰੇਜ਼ ਜੱਜ ਇਹ ਤੈਅ ਕਰਦਾ ਹੈ ਕਿ ਤੁਹਾਡੀ ਉੱਨੀ ਸਾਲ ਦੀ ਉਮਰ ਦੇ ਵਿੱਚ ਮੇਰੇ ਲਈ ਇੱਕ ਬਹੁਤ ਹੀ ਨਾਜ਼ੁਕ ਜਿਹਾ ਸਰੀਰ ਹੈ ਤੇ ਮੈਂ ਤੁਹਾਨੂੰ ਸਜ਼ਾ ਨਹੀਂ ਦੇਣਾ ਚਾਹੁੰਦਾ, ਪਰ ਸਾਰੇ ਐਵੀਡੈਂਸਸ ਦੇ ਆਧਾਰ ਤੇ ਹਰ ਪੰਨੇ ਤੇ ਤੁਹਾਡਾ ਨਾਮ ਹੋਣ ਕਰਕੇ ਮੈਨੂੰ ਮਜਬੂਰਨ ਇਹ ਕਰਨਾ ਪੈ ਰਿਹਾ ਹੈ। ਤੇ ਉਹ kartarsingh sarabha ਨੂੰ ਇਹ ਹਦਾਇਤ ਕਰਦਾ ਹੈ ਕਿ ਤੂੰ ਆਪਣਾ ਬਿਆਨ ਬਦਲ ਲੈ, ਪਰ kartarsingh sarabha ਇਸ ਗੱਲ ਤੇ ਵਜਿਦ ਰਹਿੰਦਾ ਹੈ ਕਿ ਮੈਂ ਬਿਆਨ ਨਹੀਂ ਬਦਲਾਂਗਾ, ਮੈਨੂੰ ਫਾਂਸੀ ਮਨਜ਼ੂਰ ਹੈ, ਤੇ ਉਹ ਆਪਣੀ ਫਾਂਸੀ ਸਵੀਕਾਰ ਕਰ ਲੈਂਦਾ ਹੈ। ਪਰ ਕੀ ਅਸੀਂ ਇਹ ਇਤਿਹਾਸਕ ਕਹਾਣੀਆਂ ਅੱਜ ਆਪਣੇ ਬੱਚਿਆਂ ਨੂੰ ਦੱਸ ਰਹੇ ਹਾਂ? ਹੋ ਸਕਦਾ ਹੈ ਕਿ ਸਾਡੀ ਰਾਜਨੀਤੀ ਦੇ ਇਤਿਹਾਸ ਦੇ ਵਿੱਚ ਸ਼ਹੀਦਾਂ ਨੂੰ ਪੇਸ਼ ਕਰਨ ਦਾ ਉਹਨਾਂ ਦਾ ਕੋਈ ਆਪਣਾ ਨਜ਼ਰੀਆ ਹੋਵੇ। ਜਿਵੇਂ ਭਗਤ ਸਿੰਘ ਦੀ ਮਾਤਾ ਨੂੰ ਜਦੋਂ ਵੀ ਪੁੱਛਿਆ ਗਿਆ ਕਿ ਭਗਤ ਸਿੰਘ ਦਾ ਸ਼ੌਕ ਕੀ ਹੈ, ਤੇ ਉਹ ਕਹਿੰਦੀ ਕਿ kartarsingh sarabha ਦੀ ਫੋਟੋ ਹਮੇਸ਼ਾ ਆਪਣੀ ਜੇਬ 'ਚ ਰੱਖਦਾ ਹੈ। ਉਹ ਇੰਨਾ ਕੁ ਜ਼ਿਆਦਾ kartarsingh sarabha ਤੋਂ ਸ਼ਹੀਦ ਭਗਤ ਸਿੰਘ ਪ੍ਰਭਾਵਿਤ ਸੀ, ਉਹ ਹਮੇਸ਼ਾ ਚਾਹੁੰਦੇ ਸੀ ਕਿ ਅਗਰ ਸਾਡਾ ਕਿਸੇ ਵੀ ਆਪਣਾ ਆਜ਼ਾਦੀ ਲਈ ਲੜਨ ਦਾ ਇੱਕ ਰੋਹ ਹੋਵੇ ਤਾਂ ਉਹ kartarsingh sarabha ਵਰਗਾ ਹੋਵੇ। ਤੇ ਅਸੀਂ ਚੌਵੀ ਮਈ ਨੂੰ ਆਓ ਸਾਰੇ kartarsingh sarabha ਦਾ ਜਨਮ ਦਿਨ ਮਨਾਈਏ, ਆਪਣੇ ਬੱਚਿਆਂ ਨੂੰ ਉਸ ਇਤਿਹਾਸ ਤੋਂ ਜਾਣੂ ਕਰਾਈਏ ਜਿਸ ਵਿਅਕਤੀ ਨੇ ਆਪਣੀ ਉਮਰ ਨਹੀਂ, ਆਪਣਾ ਜੋਸ਼, ਆਪਣਾ ਜਨੂੰਨ ਦੇਖਿਆ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਇਤਿਹਾਸਕ ਤੱਥਾਂ ਨੂੰ ਸੁਹਾਵੀ ਆਡੀਓ ਬੁੱਕਸ ਰਾਹੀਂ ਤੁਹਾਡੇ ਕੋਲ ਵੀ ਪਹੁੰਚਾਈਏ, ਤਾਂ ਕਿ ਤੁਸੀਂ ਆਪਣੇ ਮੋਬਾਈਲ ਰਾਹੀਂ ਕੰਨਾਂ ਨਾਲ ਹੈੱਡਫੋਨ ਲਾ ਕੇ ਉਹ ਇਤਿਹਾਸਕ ਤੱਥ ਵੀ ਸੁਣੋ ਤੇ ਵਾਰ-ਵਾਰ ਸੁਹਾਵੀ ਆਡੀਓ ਬੁੱਕਸ ਨੂੰ ਯਾਦ ਕਰੋ।